ਲੱਗੇ ਇਹਦੀ ਫਾਂਸੀ ਪੱਕੀ ਹੋਣ ਲੱਗੀ। ਫਾ- ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਜ ਅਮਿਤ ਸ਼ਾਹ ਜਿਹੜਾ ਭਾਰਤ ਦਾ ਗ੍ਰਹਿ ਮੰਤਰੀ ਆ, ਉਹਨੂੰ ਫਾਂਸੀ ਦਿੱਤੀ ਜਾ ਰਹੀ ਫਿਰੋਜ਼ਪੁਰ 'ਚ। ਸਾਰੇ ਵੀਰਾਂ ਨੂੰ ਬੇਨਤੀ ਹੈ ਮੇਰੀ ਕਿ ਹਰ ਪੱਚੀ ਦਸੰਬਰ ਨੂੰ ਇਹਨੂੰ ਫਾਂਸੀ ਦਿੱਤੀ ਜਾਏਗੀ ਹਰ ਸਾਲ।
ਪੱਚੀ ਦਸੰਬਰ ਨੂੰ ਅੱਜ ਫਿਰੋਜ਼ਪੁਰ ਵਾਸੀਆਂ ਵੱਲੋਂ ਇਹਨੂੰ ਅੱਜ ਸਜ਼ਾਏ ਮੌਤ ਦੀ ਸਜ਼ਾ ਮਿਲ ਚੁੱਕੀ ਹੈ ਤੇ ਮੈਂ ਪੂਰੇ ਭਾਰਤ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਇੱਕ ਬੇਨਤੀ ਕਰੂੰਗਾ ਵੀ ਇਹਨੂੰ ਜਗ੍ਹਾ ਜਗ੍ਹਾ ਤੇ ਫਾਂਸੀ ਲਾਈ ਜਾਵੇ, ਫਾਂਸੀ ਲਾਉਣ ਤੋਂ ਬਾਅਦ ਇਹਨੂੰ ਸਾੜਿਆ ਜਾਵੇ।
ਔਰ ਇਹਦੀ ਡੇਟ ਇਹਦੀ ਡੇਟ ਪੱਕੀ ਕਰ ਦਿਓ ਕਿ ਹਰ ਪੱਚੀ ਦਸੰਬਰ ਨੂੰ ਇਹਨੂੰ ਫਾਂਸੀ ਦਿੱਤੀ ਜਾਏਗੀ।
ਮਨੂ ਸਮ੍ਰਿਤੀ ਸਾੜਨ ਦੇ ਨਾਲ ਨਾਲ ਅਮਿਤ ਸ਼ਾਹ ਨੂੰ ਸਜ਼ਾਏ ਮੌਤ, ਫਾਂਸੀ ਦੀ ਸਜ਼ਾ।
ਔਰ ਜਲਾਦ ਆ ਗਿਆ ਸਾਡੇ ਕੋਲ, ਆ ਜਲਾਦ ਆ ਗਿਆ ਸਾਡੇ ਕੋਲ।
ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਮਨੂ ਸਮ੍ਰਿਤੀ ਮੁਰਦਾਬਾਦ, ਮੁਰਦਾਬਾਦ, ਮਨੂ ਰਾਜਾ ਮੁਰਦਾਬਾਦ,
ਦੇ ਸ਼ਹਿਰ ਦੇ ਵਿੱਚ ਅਮਿਤ ਸ਼ਾਹ ਦੇ ਮਹੱਲੇ 'ਚ ਵਿਆਹਿਆ ਔਰ ਜਿਹੜੀ ਸੰਸਕਾਰ ਆ ਉਹ ਮੁੰਡੇ ਕਰਦੇ, ਉਹਨਾਂ ਦਾ ਮੁੰਡਾ ਤਾਂ ਕੋਈ ਹੈ ਨਹੀਂ ਅਮਿਤ ਸ਼ਾਹ ਦਾ। ਅੱਜ ਉਹਨਾਂ ਦਾ ਜਵਾਈ ਸੰਸਕਾਰ।
ਹਾਂਜੀ, ਜਿਹੜੀ ਇਹ ਗ- ਗ੍ਰਹਿ ਮੰਤਰੀ ਦਾ ਪੁਤਲਾ ਸਾੜਿਆ ਜਾ ਰਿਹਾ, ਕੀ ਪ- ਪੂਰਾ ਜੀ ਇਸ ਪ੍ਰੋਸੀਜਰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਮੈਂ ਆਦਿ ਧਰਮ ਸਮਾਜ ਦੇ ਇੱਕ ਛੋਟਾ ਜਿਹਾ ਆਦਿ ਧਰਮ ਸਮਾਜ ਦਾ ਸਿਪਾਹੀ ਸ਼ਾਮ ਲਾਲ ਭੰਗੀ। ਅੱਜ ਜਿਹੜਾ ਦਿਨ ਹੈ, ਅੱਜ ਦਾ ਦਿਨ ਜਿਹੜਾ ਦਿਨ ਹੈ, ਭਾਰਤ ਦੇ ਦਲਿਤਾਂ ਦੇ ਲਈ ਬਹੁਤ ਪਵਿੱਤਰ ਤੇ ਬਹੁਤ ਮਹਾਨ ਦਿਨ ਹੈ, ਕਿਉਂਕਿ ਅੱਜ ਦੇ ਦਿਨ ਹੀ ਬਾਬਾ ਸਾਹਿਬ ਨੇ ਮਨੁਸਮ੍ਰਿਤੀ ਨੂੰ ਜਲਾ ਕੇ ਤੇ ਜਿਹੜਾ ਬ੍ਰਾਹਮਣਾਂ ਦਾ, ਜਿਹੜਾ ਹਿੰਦੂਆਂ ਦਾ ਕਾਲਾ ਕਾਨੂੰਨ ਸੀਗਾ, ਉਸ ਨੂੰ ਖਤਮ ਕੀਤਾ ਸੀਗਾ ਔਰ ਭਾਰਤ ਦੇ ਦਲਿਤਾਂ ਨੂੰ ਇੱਕ ਨਵਾਂ ਜੀਵਨ ਦਿੱਤਾ ਸੀਗਾ। ਔਰ ਅੱਜ ਮਨੁਸਮ੍ਰਿਤੀ ਦਹਨ ਹੈ, ਪਰ ਲੇਕਿਨ ਕੁਝ ਦਿਨ ਪਹਿਲਾਂ ਸੰਸਦ ਦੇ ਵਿੱਚ ਜਿਹੜੇ ਸਾਡੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹਨਾਂ ਨੇ ਬਾਬਾ ਸਾਹਿਬ ਦੇ ਪ੍ਰਤੀ ਬੜਾ ਮਾੜਾ ਬਿਆਨ ਦਿੱਤਾ ਕਿ ਅੱਜ ਭਾਰਤ ਦੇ ਵਿੱਚ ਇੱਕ ਲਹਿਰ ਚੱਲੀ ਹੋਈ ਹੈ ਕਿ ਸਾਰੇ ਲੋਕ ਇੱਕ ਫੈਸ਼ਨ ਦੇ ਤੌਰ ਤੇ ਅੰਬੇਡਕਰ ਅੰਬੇਡਕਰ ਕਰੀ ਜਾ ਰਹੇ ਨੇ, ਔਰ ਜੇ ਇੰਨੀ ਵਾਰ ਭਗਵਾਨ ਦਾ ਨਾਮ ਲਿੱਤਾ ਹੁੰਦਾ ਤੇ ਇਹਨਾਂ ਨੂੰ ਸਵਰਗ ਮਿਲ ਜਾਂਦਾ। ਮੈਂ ਅਮਿਤ ਸ਼ਾਹ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਤੋਂ ਹਜ਼ਾਰਾਂ ਸਾਲ ਤੋਂ ਪਹਿਲਾਂ ਭਾਰਤ ਦੇ ਵਿੱਚ ਜਿੰਨੇ ਵੀ ਦਲਿਤ ਸਮਾਜ ਦੇ ਲੋਕ ਰਹਿ ਰਹੇ ਆ, ਉਹ ਜਾਨਵਰਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਸੀਗੇ। ਜਦੋਂ ਬਾਬਾ ਸਾਹਿਬ ਨੇ ਭਾਰਤ ਦਾ ਸੰਵਿਧਾਨ ਲਿਖਿਆ, ਇਸ ਸੰਵਿਧਾਨ ਦੇ ਵਿੱਚ ਭਾਰਤ ਦੇ ਲੋਕਾਂ ਨੂੰ ਜਾਨਵਰਾਂ ਦੀ ਜ਼ਿੰਦਗੀ ਚੋਂ ਕੱਢ ਕੇ ਇਨਸਾਨ ਬਣਾਇਆ, ਔਰ ਇਹ ਜਿਹੜੀ ਅਸੀਂ ਜਾਨਵਰਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਸੀਗੇ, ਇਹਦੀ ਸਾਰੀ ਦੇਣ ਇਹ ਜਿਹੜੇ ਅਮਿਤ ਸ਼ਾਹ ਦੇ ਪੂਰਵਜ ਰਹੇ ਨੇ, ਇਹ ਉਹਨਾਂ ਦੀ ਦੇਣ ਰਹੀ ਆ। ਤੇ ਜੇ ਉਹਨਾਂ ਨੂੰ ਸਵਰਗ ਦੇ ਨਾਲ ਇੰਨਾ ਹੀ ਪਿਆਰ ਹੈ ਕਿ ਰੱਬ ਦਾ ਨਾਮ ਲੈਣ ਤੋਂ, ਭਗਵਾਨ ਦਾ ਨਾਮ ਲੈਣ ਤੋਂ ਬਾਅਦ ਸਵਰਗ ਮਿਲ ਜਾਂਦਾ, ਤੇ ਮੈਂ ਈਸ਼ਵਰ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਅਮਿਤ ਸ਼ਾਹ ਇਕੱਲਾ ਹੀ ਨਹੀਂ, ਜਿੰਨੀ ਵੀ ਆਰਐਸਐਸ ਦੀ ਪੂਰੀ ਟੀਮ ਆ, ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਲੋਕ ਆ, ਈਸ਼ਵਰ ਵਾਲਮੀਕੀ ਮਹਾਰਾਜ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਜਲਦੀ ਇਹਨਾਂ ਨੂੰ ਉਸ ਸਵਰਗ ਦੇ ਵਿੱਚ ਜਲਦੀ ਉੱਥੇ ਪਹੁੰਚਾਵੇ ਤੇ ਇਹਨਾਂ ਨੂੰ ਜਲਦੀ ਸਵਰਗਵਾਸ ਕਰੇ। ਤੇ ਅੱਜ ਉਸੇ ਮਾਧਿਅਮ ਦੇ ਨਾਲ ਵਾਲਮੀਕੀ ਚੌਂਕ ਅਮਿਤ ਸ਼ਾਹ ਦਾ ਪੁਤਲਾ ਜਲਾਇਆ ਜਾਏਗਾ ਤੇ ਮਨੁਸਮ੍ਰਿਤੀ ਦਹਨ ਕੀਤੀ ਜਾਊਗੀ।